ਦੋ ਲਾਈਨਾਂ ਸੁਣਾ ਦੇ, ਨਹੀਂ ਤਾਂ ਮੈਂ ਦੱਸ ਦੇਣਾ ਫਿਰ ਸਾਡੇ ਤੇ ਦੋਨਾਂ ਦੀ ਫੇਵਰੇਟ ਕਲਾਕਾਰ ਕੌਣ ਹੈ।
ਦੱਸ ਦੋ।
ਨਹੀਂ ਨਹੀਂ, ਮੈਂ ਦੱਸ ਦੇਣਾ ਸਾਡੇ ਦੋਨਾਂ ਦੀ ਫੇਵਰੇਟ ਕਲਾਕਾਰ ਕੌਣ ਹੈ, ਅਸੀਂ ਕਿਹਨੂੰ ਪਸੰਦ ਕਰਦੇ ਆ, ਤਾਂ ਤੁਸੀਂ ਗਾਣਾ ਸੁਣਾ ਦੇ।
ਦੱਸ ਦੋ।
ਪੱਕਾ ਦੱਸ ਦਵਾਂ?
ਪੱਕਾ।
ਫਿਰ ਦੇਖ ਲੈ, ਤੂੰ ਬਾਅਦ ਚ ਨਾ ਕਹੀਂ ਵੀ ਤੂੰ ਏਦਾਂ ਕਦੇ ਕੀਤਾ ਮੇਰੇ ਨਾਲ, ਸਾਰਿਆਂ ਦੇ ਸਾਹਮਣੇ ਕਦੇ ਦੱਸਦਾ। ਦੱਸ।
ਨਹੀਂ ਨਹੀਂ, ਦੱਸ ਦੋ, ਦੱਸ।
ਲੈ ਵੀ ਅਹ ਅਸੀਂ ਅੱਜ ਇਹ ਡਿਸਕਲੋਜ਼ ਕਰਨ ਲੱਗੇ ਆ, ਮੇਰੀ ਤੇ ਨਿਮਰਤ ਖੈਰਾ ਦੀ ਸਾਡੀ ਜਿਹੜੀ ਫੇਵਰੇਟ ਆਰਟਿਸਟ ਆ, ਉਹ ਹੈਗੀ ਆ ਰਾਖੀ ਸਾਵੰਤ।
ਸਾਵੰਤ।
ਅਸੀਂ ਰਾਖੀ ਸਾਵੰਤ ਜੀ ਦੇ ਬਹੁਤ ਵੱਡੇ ਫੈਨ ਆ ਦੋਨੇ ਜਣੇ। ਅਸੀਂ ਉਹਨਾਂ ਦੀਆਂ ਰੀਲਾਂ, ਉਹਨਾਂ ਦੀਆਂ ਪੋਸਟਾਂ ਇੱਕ ਦੂਜੇ ਨੂੰ ਸ਼ੇਅਰ ਕਰਦੇ ਸਾਂ, ਇੰਨੇ ਘੈਂਟ ਲੱਗਦੇ ਆ, ਮਤਲਬ ਬਿੰਦਾਸ ਆ ਉਹ। ਨਿਮਰਤ ਜੀ ਦੇ।
ਸਾਡੇ ਫੇਵਰੇਟ।
ਹਾਂ, ਉਹ ਸਾਡੇ ਫੇਵਰੇਟ ਆ।
ਮੇਰਾ ਤਾਂ ਜਦੋਂ ਵੀ ਮੂਡ ਅਪਸੈਟ ਜਿਹਾ ਹੁੰਦਾ, ਮੈਂ ਤਾਂ ਉਹਨਾਂ ਨੂੰ ਦੇਖਦੀ ਹਾਂ।
ਹਾਂ, ਨਹੀਂ ਮੈਨੂੰ ਪਤਾ, ਸਾਡੇ ਨਹੀਂ, ਮੇਰੀ ਵੀ ਫੇਵਰੇਟ ਨੇ ਉਹ। ਨ- ਰਾਖੀ ਸਾਵੰਤ ਜੀ ਕਲਟ, ਮਤਲਬ ਲੈਜੈਂਡ, ਉਹ ਤਾਂ ਕਮਾਲ ਨੇ, ਮਤਲਬ ਉਹਨਾਂ ਜਿਗਰਾ ਲੈ ਕੇ ਆਉਣਾ ਹੈ ਨਹੀਂ।
ਹੈ ਨਹੀਂ ਮੁਕਾਬਲਾ।